ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇਹ ਪਿੰਡ ਹੈ ਠੀਕਰੀਵਾਲ, ਸ਼ਹੀਦ ਸਰਦਾਰ ਸੇਵਾ ਸਿੰਘ ਪਿੰਡ ਠੀਕਰੀਵਾਲ, ਇਹ ਉੱਥੇ ਦੀ ਵੀਡੀਓ ਆ। ਇਹ ਇਹਨਾਂ ਦੇ ਦੇਖੋ ਸੈਟਿੰਗ ਕਰੀ ਹੋਈ, ਪਿੰਡ ਦੀ ਪੂਰੀ ਸਫਾਈ ਹੈ, ਪੂਰੇ ਐਨ, ਕਿਤੇ ਪਾਣੀ ਨਹੀਂ, ਕਿਤੇ ਕੁਛ ਹੋਰ ਨਹੀਂ, ਠੀਕ ਹੈ। ਇਹ ਪਤਾ ਨਹੀਂ ਕੀ ਚੀਜ਼ ਹੈਗੀ, ਜਾਂ ਤਾਂ ਗ੍ਰਾਂਟ ਆਉਂਦੀ ਹੈ ਪਿੰਡ ਨੂੰ, ਬਹੁਤ ਵੱਡੀ ਗ੍ਰਾਂਟ ਆਉਂਦੀ ਹੈ, ਪਤਾ ਨਹੀਂ ਕੀ ਚੀਜ਼ ਹੈ, ਜਾਂ ਤਾਂ ਪੰਚ ਸਰਪੰਚ ਨਹੀਂ ਇਹ ਚੀਜ਼ ਨੂੰ ਗੌਰ ਕਰਦੇ ਹੈਗੇ। ਆਹ ਦੇਖੋ, ਇਹ ਪਿੰਡ ਹੈ, ਇਹ ਸੜਕ ਹੈ ਮੇਨ ਫਿਰਨੀ ਹੈ ਇਹ, ਠੀਕ ਹੈ। ਇਹ ਗੌਰ ਨਹੀਂ ਕਰਦੇ, ਗ੍ਰਾਂਟ ਲਾਉਂਦੇ ਨਹੀਂ ਗੇ, ਆਪਦੀ ਜੇਬ 'ਚ ਪਾਉਂਦੇ ਨੇ, ਜਾਂ ਫਿਰ ਕਹਿ ਸਕਦੇ ਹੈਗੇ ਜਾਂ ਆਉਂਦੀ ਨਹੀਂ ਹੈਗੀ ਗ੍ਰਾਂਟ ਵੀ, ਬਰਸੀਆਂ 'ਤੇ ਆ ਕੇ ਝੂਠੇ ਵਾਅਦੇ ਕਰ ਜਾਂਦੀਆਂ ਨੇ ਸਰਕਾਰਾਂ, ਠੀਕ ਹੈ ਨਾ। ਇੱਥੇ ਸਾਡੇ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ। ਮੈਂ ਤਾਂ ਚਾਹੁੰਦਾ ਵੀ ਇੱਥੇ ਇਹ ਲੋਕਾਂ ਤੋਂ ਰਿਵਿਊ ਲਿੱਤਾ ਜਾਵੇ ਇਹ ਚੀਜ਼ ਦਾ, ਅਤੇ ਦੂਜੇ ਨੰਬਰ 'ਤੇ ਇਨਕੁਆਇਰੀ ਬਿਠਾਈ ਜਾਵੇ, ਪੰਚ ਸਰਪੰਚ ਦੇ ਖਿਲਾਫ ਬਿਠਾਈ ਜਾਵੇ, ਚਾਹੇ ਜਿਹੜੇ ਪਤਾ ਕਰਿਆ ਜਾਵੇ ਗ੍ਰਾਂਟ ਆਈ ਹੈ ਕਿ ਨਹੀਂ ਆਈ, ਠੀਕ ਹੈ ਨਾ। ਜੇ ਪਤਾ ਕਰੋ, ਪਤਾ ਲੱਗੇ ਸਾਨੂੰ ਵੀ ਸਾਡੇ ਪਿੰਡ ਵਾਸਤੇ ਕੀ ਆਇਆ, ਕੀ ਨਹੀਂ ਆਇਆ, ਕਿੱਥੇ ਕਿੰਨਾ ਲੱਗਿਆ। ਸਾਨੂੰ ਹਿਸਾਬ ਚਾਹੀਦਾ ਹਰੇਕ ਚੀਜ਼ ਦਾ, ਠੀਕ ਹੈ। ਅਤੇ ਇਹ ਇਨਕੁਆਇਰੀ ਬਿਠਾਈ ਜਾਵੇ, ਸਾਡੀ ਇਹੀ ਰਿਕੁਐਸਟ ਹੈਗੀ, ਠੀਕ ਹੈ। ਇਹ ਪਿੰਡ ਦਾ ਹਾਲ ਹੈ। ਇਹ ਆ ਦਾਣਾ ਮੰਡੀ, ਠੀਕਰੀਵਾਲ ਪਿੰਡ ਦੀ ਦਾਣਾ ਮੰਡੀ ਆ ਇਹ। ਇਹ ਹਾਲ ਹੈ ਦਾਣਾ ਮੰਡੀ ਦਾ। ਇਹ ਮੰਡੀ ਬੋਰਡ ਵਾਲੇ ਧਿਆਨ ਨਹੀਂ ਦਿੰਦੇ ਪਿੰਡ ਦੇ। ਕੀ ਇਹੋ ਜਿਹੀ ਪੰਚਾਇਤ ਹੈ ਇਹ, ਕਿਹੋ ਜਿਹੀ ਲੋਕਾਂ ਨੇ ਪੰਚਾਇਤ ਚੁਣਤੀ। ਇਹ ਸਫਾਈ ਪਿੰਡ ਦੀ ਇੰਨੀ ਕਿਉਂ ਆ? ਤੁਸੀਂ ਇਹ ਚੀਜ਼ 'ਤੇ ਗੌਰ ਕਰੋ ਅਤੇ ਠੀਕ ਹੈ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਸਾਰਾ ਕੁਛ ਕਰੋ। ਮੈਂ ਫੋਟੋ ਵੀ ਲਾਊਂਗਾ, ਸਮਾਰ ਕੇ ਪਤਾ ਲੱਗ ਜੇ ਤੁਹਾਨੂੰ ਵੀ ਪਿੰਡ ਕਿਹੜਾ ਹੈ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਕਹਿੰਦੇ ਨੇ ਕਿ ਵੀ ਹਾਂ, ਇਹ ਪਿੰਡ ਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਨਜਾਇਜ਼ ਗੰਦ ਹੈ, ਠੀਕ ਹੈ। ਅਗਲਾ ਇੱਥੋਂ ਲੰਘਣਾ ਪਸੰਦ ਨਹੀਂ ਕਰਦੇ ਹੈਗੇ, ਠੀਕ ਹੈ। ਸਾਨੂੰ ਬਹੁਤ ਬੁਰਾ ਲੱਗਦਾ ਉਹ ਚੀਜ਼। ਅਸੀਂ ਚਾਹੁੰਦੇ ਹਾਂ ਸਾਡਾ ਪਿੰਡ ਸਾਫ਼ ਸੁਥਰਾ ਹੋਵੇ ਅਤੇ ਪਿੰਡ ਦੇ ਮਤਲਬ ਕਿ ਸਾਫ਼ ਸੁਥਰਾ ਹੋਵੇ, ਸੜਕਾਂ ਵਧੀਆ ਹੋਣ, ਸਾਰੀ ਸਫਾਈ ਹੋਵੇ, ਘਾਹ ਫੂਸ ਕੱਟਿਆ ਗਿਆ ਹੋਵੇ, ਫੈਸਿਲਿਟੀਜ਼ ਅਵੇਲੇਬਲ ਕੀਤੀਆਂ ਜਾਣ ਪਿੰਡ ਦੇ ਵਿੱਚ। ਇਹਦੇ ਨਾਲ ਨਾ ਮੈਂ ਮੈਂਸ਼ਨ ਕਰਦਾ ਪਿੰਡ ਦਾ ਕਿਹਦੇ ਨਾਮ ਤੋਂ ਪਿੰਡ ਜਾਣਿਆ ਜਾਂਦਾ, ਠੀਕ ਹੈ, ਅਤੇ ਇੱਥੇ ਕੀ ਪ੍ਰੋਬਲਮਸ ਨੇ। ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇਗੀਆਂ, ਫੈਸਿਲਿਟੀਜ਼ ਕੋਈ ਅਵੇਲੇਬਲ ਨਹੀਂ ਹੈਗੀ। ਇਹ ਪਿੰਡ ਬਹੁਤ ਵੱਡਾ ਹੈਗਾ, ਮਤਲਬ 10,000 ਦੇ ਲਗਭਗ ਵੋਟ ਹੈਗੀ ਪਿੰਡ ਦੀ। ਅਤੇ ਪੈਸੇ ਇਕੱਠੇ ਕਰਕੇ ਵੀ ਬੰਦਾ ਕਿਉਂ ਕਰੂਗਾ? ਅਗਲਾ ਕੋਈ ਧਿਆਨ ਹੀ ਨਹੀਂ ਦੇ ਰਿਹਾ। ਲੋਕਾਂ ਨੂੰ ਕੀ ਲੋੜ ਧਿਆਨ ਦੇਣ ਦੀ, ਜਦੋਂ ਪੰਚਾਇਤ ਹੀ ਨਹੀਂ ਧਿਆਨ ਦੇ ਰਹੀ ਹੈ ਨਾ। ਸਾਨੂੰ ਇਹੋ ਜਿਹੀ ਪੰਚਾਇਤ ਨਹੀਂ ਚਾਹੀਦੀ ਹੈਗੀ, ਨਾ ਸਾਨੂੰ ਪਸੰਦ ਹੈ ਇਹੋ ਜਿਹੀ ਪੰਚਾਇਤ। ਪਲੀਜ਼ ਇਹ ਚੀਜ਼ ਦਾ ਹੱਲ ਕਰਿਆ ਜਾਵੇ, ਇਨਕੁਆਇਰੀ ਬਿਠਾਈ ਜਾਵੇ ਪੰਚਾਇਤ ਦੇ ਖਿਲਾਫ ਅਤੇ ਪਤਾ ਕਰਿਆ ਜਾਵੇ ਗ੍ਰਾਂਟ ਐਕਚੁਅਲ ਦੇ ਵਿੱਚ ਕਿੰਨੀ ਆਈ ਹੈ, ਕਿੰਨੀ ਲੱਗੀ ਆ, ਜਾਂ ਲੱਗੀ ਵੀ ਆ, ਨਹੀਂ ਵੀ ਲੱਗੀ, ਸਾਨੂੰ ਸਾਰਾ ਹਿਸਾਬ ਚਾਹੀਦਾ, ਕਿਉਂਕਿ ਅਸੀਂ ਮੰਗ ਸਕਦੇ ਹਾਂ, ਸਾਡਾ ਹੱਕ ਹੈ। ਠੀਕ ਹੈ ਜੀ, ਧੰਨਵਾਦ।